ਰਮਿੰਦਰ ਸਿੰਘ ਸੰਗੋਵਾਲ ਜਿੰਦਾਬਾਦ, ਸਰਦਾਰ ਰਮਿੰਦਰ ਸਿੰਘ ਸੰਗੋਵਾਲ ਜਿੰਦਾਬਾਦ, ਰਵਨੀਤ ਬਿੱਟੂ ਜਿੰਦਾਬਾਦ, ਰਵਨੀਤ ਬਿੱਟੂ ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ। ਅਬ ਕੀ ਬਾਰ, ਅਬ ਕੀ ਬਾਰ, ਅਬ ਕੀ ਬਾਰ, ਭਾਰਤੀ ਜਨਤਾ ਪਾਰਟੀ।
ਮੈਂ ਰਮਿੰਦਰ ਸੰਗੋਵਾਲ, ਲੁਧਿਆਣਾ ਦਿਹਾਤੀ ਤੋਂ ਪ੍ਰਧਾਨ BJP। ਅਸੀਂ ਅੱਜ ਰਵਨੀਤ ਬਿੱਟੂ ਜੀ ਦੇ ਫਾਰਮ ਭਰਨ ਜਾ ਰਹੇ ਹਾਂ। ਨੋਮੀਨੇਸ਼ਨ ਹੈ, ਫਾਰਮ ਭਰਨ ਲਈ ਪੂਰੇ ਕਾਫਲਿਆਂ ਦੇ ਰੂਪ ਦੇ ਵਿੱਚ ਤੁਰਨਾ। ਅਸੀਂ ਇੱਥੋਂ ਆਪਣੇ ਗਿੱਲ ਹਲਕੇ ਤੋਂ ਵੀਹ ਬੱਸਾਂ ਦਾ ਕਾਫਲਾ ਲੈ ਕੇ ਤੁਰ ਰਹੇ ਹਾਂ। ਵੱਖ-ਵੱਖ ਸਾਰੇ ਮੰਡਲਾਂ ਦੇ ਪ੍ਰਧਾਨ, ਗੱਡੀਆਂ, ਸਾਡੇ ਯੁਵਾ ਮੋਰਚਾ ਦੀਆਂ ਗੱਡੀਆਂ ਖੜ੍ਹੀਆਂ ਨੇ, ਦੇਖੋ ਲਾਈਨ ਦੇ ਵਿੱਚ ਲਾਈਆਂ ਹੋਈਆਂ। ਸਾਰੇ ਅਸੀਂ ਕਾਫਲਿਆਂ ਨਾਲ ਬੱਸਾਂ ਨੂੰ ਭਰ ਕੇ ਜਾ ਰਹੇ ਹਾਂ। ਸਾਡੇ ਇਸ ਫੁੱਲਾਂਵਾਲ ਮੰਡਲ 'ਚ ਖੜ੍ਹੇ ਹਾਂ ਇਸ ਟਾਈਮ। ਪਹਿਲਾਂ ਆਲਮਗੀਰ ਮੰਡਲ, ਕਿਲ੍ਹਾ ਰਾਏਪੁਰ ਮੰਡਲ ਸੀਗੇ, ਖਾਨਪੁਰ ਮੰਡਲ ਸੀ, ਹੁਣ ਅਸੀਂ ਇੱਥੋਂ ਤੁਰੇ ਹਾਂ, ਤੁਰਨਾ ਅੱਜ। ਇਸ ਮੰਡਲ ਦੇ ਸਾਡੇ ਜਨਰਲ ਸੈਕਟਰੀ, ਸਾਡੇ ਅਸੀਂ ਇੰਡਸਟਰੀ ਸੈੱਲ ਵਾਲੇ ਵੀ, ਸਾਡੇ ਰਣਜੀਤ ਜੀ ਜਨਰਲ ਸੈਕਟਰੀ, ਮਧੂ ਭਗਤ ਜੀ ਜੋ ਇਸ ਮੰਡਲ 'ਚ ਨੇ, ਅਸੀਮ ਕੱਕੜ ਮੰਡਲ ਪ੍ਰਧਾਨ ਪਿਛਲੀ ਬੱਸ ਦੇ ਵਿੱਚ ਲੈ ਕੇ ਆ ਰਿਹਾ। ਅਤੇ ਸਾਡੇ ਜਿੰਨੇ ਵੀ ਨੌ ਨੌਜਵਾਨ ਯੁਵਾ ਨੇ, ਕੁਲਵਿੰਦਰ ਸੈਂਕੀ ਦੀ ਟੀਮ ਖੜ੍ਹੀ ਆ ਅੱਗੇ। ਸਾਰੀ ਸਾਡੀ ਟੀਮਾਂ ਤਿਆਰੀ ਕਰਕੇ ਸਾਡੀ ਸਮੁੱਚੀ ਟੀਮ ਜਾ ਰਹੀ ਹੈ ਬਿੱਟੂ ਜੀ ਦੇ ਕਾਗਜ਼ ਭਰਾਉਣ ਲਈ। ਸਾਡੇ ਆਲਮਗੀਰ ਖਾਨਪੁਰ ਸਰਕਲ ਤੋਂ ਆਏ ਹੋਏ ਨੇ ਕਸ਼ਮੀਰ ਸਿੰਘ ਜੀ ਪ੍ਰਿੰਸੀਪਲ, ਉਹ ਆਪਦੀ ਬੱਸ ਲੈ ਕੇ ਉੱਧਰ ਖੜ੍ਹੇ ਨੇ। ਸਾਡੇ ਜਿੰਨੇ ਵੀ ਕਾਰਜਕਰਤਾ ਨੇ, ਸਾਰੇ ਜੋਸ਼ ਦੇ ਨਾਲ ਅੱਜ ਇੱਕ ਫਾਰਮ ਭਰਾਉਣ ਲਈ ਜਾ ਰਹੇ ਹਾਂ। ਪੂਰੇ ਲੁਧਿਆਣਾ ਦਿਹਾਤੀ ਦੇ ਵਿੱਚੋਂ ਸਾਡੇ ਜਿੰਨੀਆਂ ਵੀ ਟੀਮਾਂ ਦੇ ਯੁਵਾ ਮੋਰਚਿਆਂ ਦੀਆਂ ਹੁਣ ਗੱਡੀਆਂ ਤੁਰਨਗੀਆਂ, ਸਾਰਿਆਂ ਨੂੰ, ਮੰਡਲਾਂ ਨੂੰ, ਪੱਟੀਆਂ ਬੇਟ ਸਾਰੇ ਮੰਡਲਾਂ ਨੂੰ ਵਧਾਈ ਹੈ ਜਿਨ੍ਹਾਂ ਨੇ ਇੰਨਾ ਵੱਡਾ ਇਕੱਠ ਕੀਤਾ। ਰੋਹਿਤ ਮੁੰਜਾਲ ਸਾਡਾ ਫੁੱਲਾਂ।
ਕਿਹੜੀ ਜਗ੍ਹਾ ਤੇ ਇਕੱਠੇ ਹੋਣਗੇ ਤੇ ਇਹ ਕਿਹੜੀ ਜਗ੍ਹਾ ਜਾਣਗੇ?
ਅਸੀਂ ਗੌਰਮੈਂਟ ਕਾਲਜ ਲੜਕੀਆਂ ਵਾਲਾ, ਉਹਦੀ ਪਾਰਕਿੰਗ ਦੇ ਵਿੱਚ ਬੱਸਾਂ ਲਗਾਉਣੀਆਂ ਨੇ, ਉੱਥੋਂ ਅਸੀਂ ਪੈਦਲ ਮਾਰਚ ਕਰਨਾ ਬਿੱਟੂ ਜੀ ਦੇ ਨਾਲ, ਸਾਰੇ ਆਪਦੇ ਕਾਫਲੇ ਦੇ ਨਾਲ। ਸਾਡੀ ਮਹਿਲਾ ਮੋਰਚਾ ਵੀ ਪਹੁੰਚ ਗਿਆ, ਸਾਨੀਆ ਸ਼ਰਮਾ ਜਿਹੜੀ ਪ੍ਰਧਾਨ ਆ ਮਹਿਲਾ ਮੋਰਚਾ ਦੀ, ਉਹ ਵੀ ਆਪਦੇ ਲੈ ਕੇ ਨਾਲ ਆਈ ਆ। ਸਾਰੇ ਸਾਡੇ ਜਿੰਨੀਆਂ ਟੀਮਾਂ ਨੇ ਸਾਰੀਆਂ ਅੱਜ ਸਾਰੇ ਮੋਰਚੇ, ਸਾਡੇ ਐਸਸੀ ਮੋਰਚਾ ਉਹ ਵੀ ਨਾਲ ਆ, ਕੇਪੀ ਰਾਣਾ।
ਕੀ ਕਹਿ ਕੀ ਕਹਿਣਾ ਚਾਹੂੰਗਾ, ਜਿਵੇਂ ਕਿ ਵਿਰੋਧੀ ਵਿਰੋਧੀ ਪਾਰਟੀ ਕਹਿੰਦੀ ਸੀ ਕਿ ਇਹਨਾਂ ਨੂੰ ਕੈਂਡੀਡੇਟ ਜਿਹੜੇ ਚੁਣਿਆ ਉਹ ਸਹੀ ਨਹੀਂ ਚੁਣਿਆ ਤੇ ਅਹ, ਲੋਕਾਂ ਦੇ ਕੰਮ ਨਹੀਂ ਕੀਤੇ, ਇਸ ਕਰਕੇ ਲੋਕੀ ਪਸੰਦ ਨਹੀਂ ਕਰ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹ ਹੁਣ ਉਹਨਾਂ ਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਵੀ ਜੇ ਲੋਕ ਪਸੰਦ ਕਰਦੇ ਨੇ ਤਾਂ ਹੀ ਏਡੇ ਏਡੇ ਵੱਡੇ ਕਾਫਲੇ ਰਵਾਨਾ ਹੋ ਰਹੇ ਨੇ ਬਿੱਟੂ ਜੀ ਦੇ ਅੱਜ ਕਾਗਜ਼ ਭਰਾਉਣ ਲਈ। ਹਲੇ ਤਾਂ ਅੱਗੇ ਅੱਗੇ ਵੱਧਦੇ ਜਾਣੇ ਨੇ ਕਾਫਲੇ ਇਹ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੋ ਇੱਥੇ ਭੀੜ ਲੱਗ?
ਲੋਕਾਂ ਨੂੰ ਇਹੀ ਮੈਸੇਜ ਆ ਵੀ ਮੋਦੀ ਸਾਹਿਬ ਦੀ ਸਰਕਾਰ, ਅਬ ਕੀ ਬਾਰ ਚਾਰ ਸੌ ਪਾਰ ਦਾ ਨਾਰਾ, ਉਹਨੂੰ ਸੱਚ ਸਾਬਤ ਕਰਕੇ ਆਪਾਂ ਦੇਸ਼ ਦਾ ਵਿਕਾਸ ਕਰੀਏ, ਤਰੱਕੀ ਕਰੀਏ, ਬਿੱਟੂ ਜੀ ਨੂੰ ਐਮਪੀ ਬਣਾਈਏ।
ਰਮੇਸ਼ ਰਮੇਸ਼ ਕੱਕੜ, ਪ੍ਰੇ ਆਪਣੇ chairman industry cell district Ludhiana ਵੱਲੋਂ ਅੱਜ ਸਾਡਾ ਇੰਡਸਟਰੀ ਸੈੱਲ ਵੱਲੋਂ ਸਾਰੇ ਇੰਡਸਟਰੀਸਟ ਵੀ ਨਾਲ ਕਾਫਲੇ ਦੇ ਰੂਪ ਚ ਆ ਰਹੇ ਆ। ਉੱਥੇ ਚੱਲ ਕੇ ਬਿੱਟੂ ਜੀ ਨੂੰ ਜਿੱਤ ਕਰਾਉਣ ਵਾਸਤੇ ਸਾਰਿਆਂ ਦੇ ਤਨ ਮਨ ਨਾਲ ਜ਼ੋਰ ਲਗਾ ਰਹੇ ਆ, ਤਾਂ ਕਿ ਅੱਜ ਕਾਗਜ਼ ਭਰਾਂਗੇ ਤੇ ਬਿੱਟੂ ਜੀ ਦੇ ਨਾਲ ਪੈਦਲ ਚੱਲ ਕੇ ਉਸ ਤੋਂ ਬਾਅਦ ਪੂਰੇ ਜੋਸ਼ ਨਾਲ ਅਸੀਂ ਇੱਕ ਰੈਲੀ ਵੀ ਰੱਖਾਂਗੇ ਔਰ ਇੰਡਸਟਰੀ ਏਰੀਏ ਦੇ ਵਿੱਚ ਆ ਕੇ ਉੱਥੇ ਅਸੀਂ ਉੱਥੇ ਵੀ ਰੈਲੀ ਰੱਖ ਰਹੇ ਹਾਂ।
ਕੀ ਕੀ ਵਿਕਾਸ ਹੋਣ ਵਾਲਾ ਬਾਕੀ ਹੈ ਜੋ ਅਹ, ਸਰਕਾਰਾਂ ਨੇ ਨਹੀਂ ਕੀਤਾ?
ਔਰ ਸਾਰਾ ਵਿਕਾਸ ਜੋ ਵੀ ਹੈ ਜੀ ਇੰਡਸਟਰੀ ਦਾ, ਜੋ ਮੌਜੂਦਾ ਸਰਕਾਰ ਸਟੇਟ ਗੌਰਮੈਂਟ ਹੈਗੀ ਹੈ, ਉਹਨਾਂ ਵੱਲੋਂ ਕੋਈ ਵਿਕਾਸ ਨਹੀਂ ਹੈ। ਇਸ ਕਰਕੇ ਹੁਣ ਜਿੰਨੇ ਇੰਡਸਟਰੀਜ਼ ਵਪਾਰੀ ਹੈ ਜਾਂ ਆਮ ਪਬਲਿਕ ਹੈ, ਕਿਸਾਨ ਭਰਾ ਵੀ ਹੈ, ਸਾਰਿਆਂ ਨੂੰ ਇਹ ਜੋਸ਼ ਹੈ ਕਿ ਇੱਕ ਇੱਕ ਤਰੀਕ ਆਵੇ, ਅਸੀਂ ਵੋਟਾਂ ਪਾ ਕੇ ਤੇ ਬੀਜੇਪੀ ਦੀ ਸਰਕਾਰ ਲਿਆਈਏ, ਬਿੱਟੂ ਜੀ ਨੂੰ ਮੈਂਬਰ ਪਾਰਲੀਮੈਂਟ ਭੇਜ ਕੇ ਮੰਤਰੀ ਦੇ ਰੂਪ ਵਿੱਚ ਦੇਖੀਏ, ਤਾਂ ਕਿ ਸਾਡੇ ਲੁਧਿਆਣੇ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਵਿਕਾਸ ਹੋਵੇ। ਜੋ ਧੁੰਦਲਾ ਪੰਜਾਬ ਹੈ ਉਹਨੂੰ ਰੰਗਲਾ ਪੰਜਾਬ ਬਣਾਈਏ, ਉਹ ਹੁਣ ਤੋਂ ਹੀ ਤੈਅ ਬੰਨੀ ਜਾਏਗੀ। ਹੁਣ ਸਾਡੇ ਤੇਰਾਂ ਪਾਰ ਜਿਹੜੇ ਐਮਪੀ ਜਾਣਗੇ ਸਰਕਾਰ ਦੇ ਵਿੱਚ, ਉਸ ਤੋਂ ਬਾਅਦ ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਹੋਏਗੀ, ਜਿਹਦੇ ਨਾਲ ਡਬਲ ਇੰਜਨ ਸਰਕਾਰ ਬਣ ਕੇ ਸੈਂਟਰ ਦੇ ਵਿੱਚ ਵੀ ਬੀਜੇਪੀ ਔਰ ਪੰਜਾਬ ਦੇ ਵਿੱਚ ਬੀਜੇਪੀ ਆਏਗੀ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦਾ ਵਿਕਾਸ ਹੋਏਗਾ। ਜੋ ਯੁਵਾ ਹੈਗੇ ਆ, ਜੋ ਨਸ਼ੇ ਨੂੰ ਵਗੈਰਾ ਹੈਗੇ, ਉਹ ਤੋਂ ਛੁਟਕਾਰਾ ਮਿਲੇਗਾ। ਜਿਹੜੇ ਯੁਵਾ ਬਾਹਰ ਜਾ ਰਹੇ ਆ ਉਹ ਵੀ ਇੱਥੇ ਆਪਣੇ ਬਿਜ਼ਨਸ ਚਲਾਉਣਗੇ, ਆਪਣਾ ਕਾਰੋਬਾਰ ਕਰਕੇ ਦੇਸ਼ ਦਾ ਵਿਕਾਸ ਹੋਏਗਾ ਔਰ ਪੰਜਾਬ ਦਾ ਵਿਕਾਸ ਹੋਏਗਾ।
ਅਹ, ਕਿਵੇਂ ਕਹਿਣਾ ਚਾਹੋਗੇ ਜੋ ਅੱਜ ਇਤਨੀ ਇੰਨੇ ਹਜੂਮ ਦੇ ਨਾਲ ਇੰਨੇ ਵਰਕਰ,
ਆਪਾਂ ਫੁੱਲਾਵਾਲ ਮੰਡਲ ਤੋਂ ਸਾਰੀ ਟੀਮ आई हुई है। अपने प्रधान कक्कड़ साहब, संगोवालिया साहब जी की अगुवाई में हम लोग आज बिट्टू जी की नॉमिनेशन में जा रहे हैं अपनी पूरी टीम के साथ, जिसमें हमारे सारे साथी, हम लोग कम से कम फुल्लावाल मंडल से सौ बंदे जा रहे हैं।
ਕਿੰਨੇ ਕੁ ਬੰਦੇ ਜਾ ਰਹੇ ਆ? ਸੌ ਬੰਦੇ ਜਾ ਰਹੇ।
टोटल मतलब मंडल की बात करें तो बीस गाड़ी की मंडल, पूरा मंडल से है। बाकी अपना
ਤੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜੋ ਵਿਰੋਧ ਕਰ ਰਹੇ ਸੀ ਇਸ ਦਾ ਬੀਜੇਪੀ?
विरोधी ने सर की कहिए, विरोधी ने तो देख ही रहे सारा कुछ, पूरा देश से इस बार मोदी जी की सरकार बनने जा रहे हैं। पूरा देश में हाहाकार मची है कि मोदी जी की सरकार बन रही है। उसमें हम लोग भी चाहते हैं कि हमारे पंजाब से भी सहयोग मिले, हमारे यहाँ रवनीत सिंह बिट्टू जी पार्लियामेंट में जाए, वहाँ हमारी पंजाब के काम हो। अगर वो हम नहीं भी जाएंगे तो भी तो प्रधानमंत्री बनना ही बनना है, लेकिन हम चाहेंगे उसका हिस्सा बन के उसके हाथ पकड़ करके पंजाब की अधिकार लेके पंजाब का विकास करेंगे।
ਕਹਿੰਦੇ ਯੂਪੀ 'ਚ ਆਪਾਂ ਬਹੁਤ ਵਿਕਾਸ ਕੀਤਾ, ਯੂਪੀ 'ਚ ਅਹ, ਕੀਤਾ ਵਿਕਾਸ ਜੀ?
साठ साल में जो नहीं हुआ दस साल में किया।
यूपी में पूरा विकास है। यूपी में अभी चले जाओ, आधी रात को आप चले जाओ। पहले तो यूपी में रात को निकलते थे, निकलना मुश्किल था जी इससे पहले। अब जब मोदी जी की सरकार, योगी जी की सरकार में इस टाइम रात को आप बारह बजे निकलो, कोई महिला निकलता रोड पे, किसी को उसको टोकने वाला नहीं है। नहीं तो पहले छः बजे के बाद तो डर लगने लग जाता था सारा।
तो यही विकास यहाँ भी है। यहाँ पे शाम को छः बजे के बाद निकलना मुश्किल होता है। जो लेबर वाले कोई जाता है रास्ते में, कोई मजदूर काम करके जाए रास्ते में, उसके मोबाइल छीना जाता है जी। वो सब के कौन देख रेख करेगा? उसको तो देख रेख तो योगी जैसे सरकार यहाँ पे होनी चाहिए BJP का, तभी उसका देख रेख होगा।
हाँ जी, क्या कहना चाहोगे?
बस मैं तो मोदी सरकार चाहता हूँ। मैं देखता हूँ साठ साल में जो कुछ कोई नहीं कर पाया वो मोदी सरकार दस साल में किया है। हमें चाहिए तो सिर्फ मोदी ही सरकार, क्योंकि हमारा सनातनी धर्म है। साठ पाँच सौ साल में हमारा कोई धर्म नहीं था, एक अयोध्या में राम मंदिर बना के बस हम इसमें हैं। और इतना डेवलपमेंट, गैस योजना, जीवन बीमा, बहुत चीज़ किया है मोदी जी ने। हम लोग को बस मोदी ही सरकार चाहिए।
क्या नाम है जी आपका?
मेरा नाम मधु भगत, फुल्लावाल मंडल से।
कहाँ से है? अ, क्या कहना चाहोगे आज जो इतने लोग हजूम में जा रहे हैं?
मैं सबसे पहले तो जनता को जय श्री राम कहना चाहूँगी और मैं फुल्लावाल मंडल से महिला मोर्चा की तरफ से मधु भगत आ, कम से कम बीस बसें लेके मैं यहाँ से जा रही हूँ और भारतीय नगर चौक रवनीत सिंह बिट्टू जी के नॉमिनेशन के लिए।
तो क्या कहना चाहोगे जो विरोध कर रहे थे लोग BJP सरकार
विरोधी जो कर रहे हैं वो करें, वो चार जून को देखेंगे कि क्या होता है। विरोधी करने वाले करते रहें, हमें उससे कोई फर्क नहीं पड़ेगा। देखना ये है कि चार जून को होगा क्या। हमारी जीत पक्की है, भारतीय जनता पार्टी की जीत पक्की है। अब की बार चार सौ के पार ही जाएगा।
लहलाएंगे इस बार?
हाँ जी।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਜੋ ਇੰਨਾ ਹਜੂਮ ਜਾ ਰਿਹਾ ਹੈ BJP?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਅੱਜ ਸਾਡੇ ਰਿਸਪੈਕਟਡ, ਸਾਡੇ ਦਿਲਾਂ ਦੀ ਧੜਕਣ ਸਾਡੇ ਮੋਦੀ ਸਾਹਿਬ ਔਰ ਉਹਨਾਂ ਦੀ ਦਿਸ਼ਾ ਨਿਰਦੇਸ਼ ਆ ਠਾਠਾ ਮਾਰਦਾ ਇਕੱਠ, ਅੱਜ ਪੂਰੇ ਲੁਧਿਆਣੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਹੈ। ਸਾਡੇ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਅੱਜ ਆਪਣਾ ਨੋਮੀਨੇਸ਼ਨ ਫਾਰਮ ਭਰਨ ਜਾ ਰਹੇ ਆ ਔਰ ਪੂਰੇ ਲੁਧਿਆਣੇ ਵਿੱਚ ਖੁਸ਼ੀ ਦੀ ਲਹਿਰ ਹੈ। ਲੋਕੀ ਇਹਨਾਂ ਠੱਗਾਂ ਤੋਂ ਲੁਧਿਆਣੇ ਨੂੰ ਬਚਾਉਣਾ ਚਾਹੁੰਦੇ ਨੇ, ਜਿਨ੍ਹਾਂ ਨੇ ਪਿਛਲੇ ਦਸ ਸਾਲਾਂ ਦੇ ਵਿੱਚ ਲੁੱਟਿਆ ਤੇ ਕੁੱਟਿਆ ਪੰਜਾਬ ਨੂੰ। ਅੱਜ ਸਾਰੇ ਲੋਕ ਦੇਖੋ ਧੁੱਪ ਕਿੰਨੀ ਆ ਔਰ ਸਾਡੀਆਂ ਬੀਬੀਆਂ ਭੈਣਾਂ ਸਾਰੀਆਂ ਪੱਬਾਂ ਭਾਰ ਨੇ। ਅੱਜ ਪੰਜਾਬ ਦੇ ਵਿੱਚ ਕਮਲ ਦਾ ਫੁੱਲ ਖਿੜਨ ਜਾ ਰਿਹਾ, ਇਹਦੀ ਮੈਂ ਸਾਰਿਆਂ ਨੂੰ ਵਧਾਈ ਦਿੰਦਾ।
ਜਿਹੜੇ ਜਿਹੜੇ ਵਿਰੋਧ ਕਰ ਰਹੇ ਸੀ BJP ਨਹੀਂ ਆ ਸਕਦੀ ਜਾਂ ਕਿੱਦਾਂ ਵੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕੋਈ ਵਿਰੋਧ ਕਰ ਹੀ ਨਹੀਂ ਰਿਹਾ, ਉਹ ਤਾਂ ਇੱਕ ਮਲੰਗ ਜਿਹੇ ਲੋਕ ਨੇ, ਸਿਰ ਫਿਰੇ ਜਿਹੇ ਕੁਝ ਲੋਕ ਨੇ ਜਿਹੜੇ ਕਰਦੇ ਨੇ। ਉਹ ਹਰ ਜਗ੍ਹਾ ਹਰ ਪਾਰਟੀ 'ਚ ਹੁੰਦੇ ਆ, ਹਰ ਘਰ 'ਚ ਹੁੰਦੇ ਆ, ਉਹਨਾਂ ਦੀ ਪਰਵਾਹ ਨਹੀਂ ਕਰਦੀ BJP.
ਨਹੀਂ, ਉਹਨਾਂ ਨੂੰ ਕੀ ਜਵਾਬ ਦੇਣਾ ਚਾਹੋਗੇ ਜੋ ਕਿ ਅ, ਸਰਕਾਰ ਦੇ ਇੰਨੇ ਲੋਕੀ ਇਕੱਠੇ ਹੋਏ ਆ ਉਹਨਾਂ ਬਾਰੇ?
ਕੀ
ਅੱਜ ਅੱਜ ਜਿਹੜਾ ਹਜੂਮ ਹੋਣਾ, ਜਿਹੜਾ ਰਸ਼ ਹੋਣਾ, ਉਹਦੇ ਵਾਸਤੇ ਕੀ ਕਹਿਣਾ?
ਉਹਨਾਂ ਨੂੰ ਜਵਾਬ ਆ ਵੋਟਾਂ ਨੇ ਬੈ ਕੇ ਦੇ ਦੇਣਾ ਦੋ ਤਰੀਕ ਨੂੰ। ਉਹਨਾਂ ਨੂੰ ਜਵਾਬ ਮਿਲਣਾ ਜਦੋਂ ਟਿਕ ਟਿਕ ਦੇ ਬਟਨ ਨਾ ਕਮਲ ਦੇ ਫੁੱਲ ਦੇ, ਉਹਨਾਂ ਨੂੰ ਜਵਾਬ ਆਪੇ ਮਿਲ ਜਾਣਾ। ਅਸੀਂ ਤਾਂ ਕੁਝ ਕਹਿਣਾ ਹੀ ਨਹੀਂ।
ਚਾਰ ਸੌ ਪਾਰ ਹੋ ਗਏ, ਚਾਰ ਸੌ ਤੋਂ ਵੀ ਵੱਧ ਹੋ।
ਜ਼ਿਆਦਾ ਹੋਊਗਾ, ਬਿਲਕੁਲ ਹੋਊਗਾ। ਜੋ ਮੋਦੀ ਸਾਹਿਬ ਨੇ ਕੰਮ ਕੀਤੇ ਆ, ਲੋਕ ਜਾਣੂ ਹੋ ਗਏ ਨੇ ਕਿ ਜਿਹੜਾ ਬੰਦਾ ਕੰਮ ਕਰੂਗਾ ਉਹੀ ਮੂਹਰੇ ਆਊਗਾ। ਅੱਜ ਤੁਸੀਂ ਦੇਖ ਲਓ, ਸਾਡਾ ਬੱਚਾ, ਸਾਡੇ ਨੌਜਵਾਨ, ਬਜ਼ੁਰਗ, ਮਾਵਾਂ, ਭੈਣਾਂ ਸਭ ਪੱਬਾਂ ਭਾਰ ਨੇ। ਤੁਸੀਂ ਭਾਰਤ ਨਗਰ ਚੌਂਕ ਤੋਂ ਮੈਂ ਆਇਆ, ਹੁਣ ਜਾ ਕੇ ਦੇਖੋ ਤੇ ਭਾਰਤ ਨਗਰ ਚੌਂਕ ਲੰਘਣ ਨੂੰ ਜਗ੍ਹਾ ਨਹੀਂ ਹੈ।
ਅੱਜ ਦਾ ਉਤਸ਼ਾਹ ਲੋਕਾਂ ਦੇ ਵਿੱਚ?
ਦੇਖੋ, ਇਹ ਉਤਸ਼ਾਹ ਮੋਦੀ ਜੀ ਦੇ ਪ੍ਰਤੀ ਸਭ ਦਾ ਪਿਆਰ ਹੈ। ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਦੇ ਨਾਲ ਲੋਕ ਜਿਸ ਕਦਰ ਸਹਿਮਤ ਹੋ ਰਹੇ ਨੇ, ਇਹ ਦਰਸਾ ਰਿਹਾ। ਪੰਜਾਬ ਦੀ ਜਨਤਾ ਬਦਲਾਅ ਚਾਹੁੰਦੀ ਆ, ਉਹ ਦਰਸਾ ਰਿਹਾ। ਇੱਥੇ ਦੀ ਝੂਠਿਆਂ ਦੀ ਸਰਕਾਰ ਤੋਂ ਲੋਕ ਦੁਖੀ ਔਰ ਪਰੇਸ਼ਾਨ ਨੇ, ਇਹ ਦੱਸ ਰਿਹਾ।
ਤੇ ਹੋ ਰਹੀ ਆ ਤੇ ਇਸ ਇਹ ਤੁਹਾਨੂੰ ਵੀ ਵਧਾਈ ਆ। ਮੈਂ ਸਮਝਦਾ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ। ਤੁਸੀਂ ਦੇਖਿਆ ਸੜਕਾਂ ਤੇ ਇੰਨਾ ਮੇਲਾ, ਆਪਣੀ ਅੱਜ ਤੱਕ ਕਾਗਜ਼ ਭਰੇ ਨੇ।
ਓ ਯਾਰ ਨਹੀਂ ਹੋ ਰਿਹਾ ਉੱਪਰ ਬ్రో।
ਮੈਂ ਆਪਣੀ ਜਿੰਨਾ ਮੇਰਾ ਜੀਵਨ ਆ ਸਿਆਸਤ, ਮੈਂ ਇੰਨਾ ਜੋਸ਼ ਤੇ ਇੰਨਾ ਵਰਕਰ ਸੜਕਾਂ ਤੇ ਨਹੀਂ ਦੇਖਿਆ, ਕਾਰੀਕਰਤਾ ਨਹੀਂ ਦੇਖਿਆ ਜੋ ਅੱਜ ਜੋਸ਼ ਲੁਧਿਆਣੇ ਦੇ ਵਿੱਚ ਦੇਖਿਆ। ਇੰਨੀ ਮਾਤਰ ਸ਼ਕਤੀ, ਇੰਨੀਆਂ ਸਾਡੀਆਂ ਮਾਵਾਂ ਭੈਣਾਂ, ਇੰਨਾ ਯੂਥ, ਮੈਂ ਸਮਝਦਾ ਇਹ ਰਿਕਾਰਡ ਤੋੜ ਅੱਜ ਲੁਧਿਆਣੇ 'ਚ। ਇਹ ਤੁਸੀਂ ਵੀ ਕਵਰ ਕਰਦਿਆਂ ਨੂੰ ਤੁਹਾਨੂੰ ਵੀ ਬਹੁਤ ਟਾਈਮ ਹੋ ਗਿਆ ਤੇ ਤੁਸੀਂ ਅੱਜ ਤਾਂ ਇਹ ਲੋਕਾਂ ਦਾ ਐਡਾ ਵੱਡਾ ਪਿਆਰ, ਐਡੀ ਵੱਡੀ ਸਪੋਰਟ, ਐਡਾ ਵੱਡਾ ਹੰਗਾਰਾ, ਮੈਂ ਸਮਝਦਾ ਮੈਂ ਅੱਜ ਲੋਕਾਂ ਦਾ ਤਾਂ ਕਰਜ਼ਈ ਪਹਿਲਾਂ ਹੀ ਸੀ, ਇਹ ਅੱਜ ਤਾਂ ਮੈਂ ਰਿਣੀ ਹੋ ਗਿਆ ਲੋਕਾਂ ਦਾ। ਮੈਂ ਅੱਜ ਸਮਝ ਲਓ ਉਹਨਾਂ ਦਾ ਹੀ ਹੋ ਗਿਆ ਜ਼ਿੰਦਗੀ 'ਚ। ਪਲ ਪਲ ਮੈਂ ਸਮਝਦਾ ਜ਼ਿੰਦਗੀ ਦਾ ਜਿਹੜਾ ਮੇਰਾ ਹੈਗਾ ਉਹ ਉਹਨਾਂ ਦੇ ਲੇਖੇ ਆ।
ਸਰ, ਅੱਜ ਨੋਮੀਨੇਸ਼ਨ ਭਰੇ ਟਾਈਮ ਬਹੁਤ ਲੱਗ ਗਿਆ, ਕੋਈ ਕਹਿੰਦੇ ਪਾਸਪੋਰਟ ਪ੍ਰਾਪਰਟੀ ਦਾ ਕੋਈ
ਟਾਈਮ ਬਹੁਤ ਲੱਗ ਗਿਆ, ਕੀ ਕਾਰਨ ਹੋ ਗਿਆ ਸਰ?
ਉਹ ਉਹ ਕਈ ਗੱਲਾਂ ਨੇ ਜਿਹੜੀਆਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਕਲੀਅਰ ਹੋ ਜਾਣਗੀਆਂ।
ਚੱਕਰ ਪਿਆ ਸੀ ਕੋਈ।
ਸਰਕਾਰ ਬੜੇ ਹੱਥਕੰਡੇ ਅਪਣਾਉਂਦੀ ਆ, ਬੜੀਆਂ ਗੱਲਾਂ ਜਿਹੜੀਆਂ ਕੀਤੀਆਂ ਉਹ ਸਾਰੀਆਂ ਤੁਸੀਂ ਦੇਖੀਆਂ ਏ ਵੀ ਕਿਸ ਤਰੀਕੇ ਨਾਲ ਉਹ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਆਪਣੇ ਆਪ ਹੀ ਸਾਰੀਆਂ ਗੱਲਾਂ ਪਤਾ ਲੱਗ ਜਾਣਗੀਆਂ।
ਤਾਂ ਕਹਿ ਰਹੇ ਤੁਹਾਡੇ ਘਰ ਦਾ ਵੀ ਇਹਨਾਂ ਨੇ ਨੋਟਿਸ ਵਗੈਰਾ ਕੋਈ ਭੇਜਿਆ ਕੱਲ ਕੋਈ ਰਾਤ ਨੂੰ ਕੋਈ?
ਸਰ, ਉਹ ਕਿੰਨਾ ਕੁ ਕਿਰਾਇਆ ਜਿਹੜਾ ਕੱਢਿਆ ਸੀ ਇਹਨਾਂ ਨੇ ਕੁਛ?
ਘਰ ਤਾਂ ਅੱਜ ਦੇਖੋ ਸਰਕਾਰ ਨੇ ਇਹ ਕਹਿਤਾ ਵੀ ਇਹ ਘਰ ਦਸ ਸਾਲ ਦਾ ਜਿਹੜਾ ਏ ਉਹ ਇਹਦਾ ਪਤਾ ਨਹੀਂ ਕੀ ਕੁਛ ਕੀ ਮਨਸੂਬੇ ਸੀ ਕੀ ਨਹੀਂ। ਉਹ ਘਰਾਂ ਦੀ ਕੀ ਗੱਲ ਆ, ਘਰ ਥੋੜੇ, ਪਰ ਇਹਨਾਂ ਨੇ ਸੋਚਿਆ ਜੇ ਜੇ ਅੱਧੀ ਰਾਤ ਨੂੰ ਬਾਰਾਂ ਵੱਜ ਕੇ ਅਠਾਰਾਂ ਮਿੰਟ ਤੇ ਮੈਨੂੰ ਇੱਕ ਨੋਟਿਸ ਆਉਂਦਾ ਏ ਵੀ ਤੁਹਾਡਾ ਜਿਹੜਾ ਕਰੋੜਾਂ ਰੁਪਈਆ ਏ ਉਹ ਇਹਦੇ ਵਿੱਚ ਐਡ ਕਰਕੇ ਉਹਨਾਂ ਨੇ ਭੇਜਤਾ। ਅੱਜ ਤੱਕ ਮੈਂ ਦੋ ਵਾਰ ਇੱਥੋਂ ਨੋਮੀਨੇਸ਼ਨ ਫਾਈਲ ਕਰ ਚੁੱਕਿਆ, ਇੱਕ ਵਾਰ ਸਤਾਰਾਂ 'ਚ, ਇੱਕ ਵਾਰ ਉੱਨੀ 'ਚ। ਅੱਜ ਤੱਕ ਉਹਦੇ ਬਾਰੇ ਕੋਈ ਵੀ ਕਿਸੇ ਨੇ ਕੋਈ ਮੈਨੂੰ ਨਾ ਦੱਸਿਆ ਸੀ ਨਾ ਹੀ ਨਹੀਂ ਦੱਸਿਆ ਸੀ, ਪਰ ਅੱਜ ਦੋ ਕਰੋੜ ਰੁਪਈਆ ਜਿਹੜਾ ਏ ਉਹ ਉਹਨਾਂ ਨੇ ਇਹਦਾ ਕਿਰਾਇਆ ਬਣਾ ਕੇ ਭੇਜਤਾ। ਉਹ ਠੀਕ ਆ, ਪਰ ਆਪਾਂ ਆਪਣੀ ਜ਼ਮੀਨ ਜਿੰਨੀ ਕੁ ਮੇਰੇ ਕੋਲ ਸੀਗੀ ਉਹ ਗਹਿਣੇ ਰੱਖੀ ਤੇ ਜ਼ਮੀਨ ਨਾਲ ਉਹਦੇ ਪੈਸੇ ਜਿੰਨੇ ਆਏ ਮੇਰੇ ਕੋਲੋਂ, ਜਿੰਨੇ ਮੇਰੇ ਰਿਸ਼ਤੇਦਾਰ ਦੋਸਤਾਂ ਤੋਂ ਮੈਂ ਲੈ ਰੱਖੇ ਰੱਖਿਆ ਜਾਂ ਕਿਸੇ ਹੋਰ ਤੋਂ ਲਏ ਜਿਨ੍ਹਾਂ ਨੂੰ ਪੈਸੇ, ਕਿਉਂਕਿ ਹਰ ਕੋਲ ਇੰਨੇ ਪੈਸੇ ਨਹੀਂ ਹੁੰਦੇ, ਤੇ ਉਹ ਜ਼ਮੀਨ ਆ ਜਿਹੜੀ ਉਹ ਗਹਿਣੇ ਰੱਖ ਕੇ ਪੈਸੇ ਮੈਂ ਇਕੱਠੇ ਕੀਤੇ ਤੇ ਅੱਜ ਸਵੇਰੇ ਮੈਂ ਉਹ ਜਮ੍ਹਾਂ ਕਰਾਏ ਆ। ਤੇ ਅੱਜ ਘਰ ਦੀ ਬਜਾਏ, ਕਿਉਂਕਿ ਇਹਦੇ ਪਿੱਛੇ ਕੀ ਕੰਮ ਆ ਕੀ ਨਹੀਂ ਆ ਮੈਨੂੰ ਨਹੀਂ ਪਤਾ। ਮੈਂ ਤਾਂ ਇੱਕ ਤੰਬੂ 'ਚ ਵੀ ਰਹਿ ਲੈਣਾ, ਸਵਾ ਸਾਲ ਪਿਆ ਰਿਹਾ। ਮੈਂ ਅੱਜ ਤੋਂ ਨਾ ਗੱਡੀ 'ਚ ਪੈ ਜਾਊਂਗਾ ਜਾਂ ਮੈਂ ਜਾ ਕੇ ਆਪਣੇ BJP ਦੇ ਦਫ਼ਤਰ 'ਚ ਪੈ ਜਾਊਂਗਾ। ਪਰ ਇਹ ਆਉਣ ਵਾਲੇ ਦਿਨਾਂ 'ਚ ਕੀ ਹੋਇਆ ਕੀ ਨਹੀਂ ਹੋਇਆ ਇਹ ਤੁਹਾਨੂੰ ਵੀ ਪਤਾ ਏ, ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਦਸ ਸਾਲ ਮੈਨੂੰ ਉਸ ਘਰ 'ਚ ਹੋ ਗਏ ਰਹਿੰਦੇ ਨੂੰ, ਮੈਨੂੰ ਕੋਈ ਨੋਟਿਸ ਨਹੀਂ, ਮੈਨੂੰ ਕੋਈ ਜਾਣਕਾਰੀ ਨਹੀਂ। ਉਸ ਘਰ ਦੇ ਵਿੱਚ ਸਰਕਾਰਾਂ ਜਿਹੜੀਆਂ ਤੀਜੀ ਸਰਕਾਰ ਆਈ ਹੋਈ ਆ, ਅਕਾਲੀ ਦਲ ਉਸ ਵੇਲੇ ਮੈਨੂੰ ਅਲਾਟ ਕੋਠੀ ਉਸ ਵੇਲੇ ਦਿੱਤੀ ਸੀ। ਹੁਣ ਉਹਦੇ ਵਿੱਚ ਕੀ ਕੀਤਾ, ਕਾਗਜ਼ ਕੀ ਕੀਤੇ ਕੀ ਨਹੀਂ ਕੀਤੇ, ਪਰ ਉਹ ਜਦੀ ਇਲੈਕਸ਼ਨ ਦੇ ਵੇਲੇ ਕਿਉਂ ਹੋਇਆ, ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਕਿਉਂ ਹੋਇਆ? ਤੇ ਉਸ ਕਰਕੇ ਬਿਜਲੀ ਦੇ ਪਾਣੀ ਦੇ ਸਾਰੇ ਬਿੱਲ ਭਰਦੇ ਰਹੇ, ਉਹ ਲੈਂਦੀ ਵੀ ਰਹੀ, ਉਹ ਬਿਜਲੀ ਬੋਰਡ ਮਹਿਕਮਾ ਲੈਂਦਾ ਰਿਹਾ, ਪਾਣੀ ਦੇ ਬਿੱਲ ਜਿਹੜੀ ਆ ਉਹ ਵਾਟ ਕਾਰਪੋਰੇਸ਼ਨ ਆ ਜਾਂ ਜਿਹੜਾ ਵੀ ਵਾਟਰ ਸਪਲਾਈ ਉਹ ਲੈਂਦਾ ਰਿਹਾ, ਤੇ ਉਹਦਾ ਜਦੋਂ ਵੀ ਕੋਈ ਰਿਪੇਅਰ ਕੀਤੀ ਉਹ ਵੀ ਕਾਰਪੋਰੇਸ਼ਨ ਨੇ ਕੀਤੀ। ਪਰ ਅੱਜ ਇੱਕ ਮਹਿਲ ਜਿਹੜਾ ਅਲੀਸ਼ਾਨ ਮਹਿਲ ਹੁੰਦਾ, ਜਿਹੜਾ ਰਾਜੇ ਮਹਾਰਾਜ ਮਹਾਰਾਜਿਆਂ ਦਾ ਮਹਿਲ ਹੁੰਦਾ ਜਿਵੇਂ, ਉਸ ਤਰੀਕੇ ਉਹਦਾ ਇੱਕ ਲੱਖ ਰੁਪਈਆ ਜਿਹੜਾ ਇੱਕ ਮਹੀਨੇ ਦਾ ਜਿਹੜਾ ਉਹ ਰੈਂਟ ਲਾ ਕੇ ਉਦੋਂ ਉਹਨੂੰ ਡਬਲ ਕਰਕੇ, ਮਤਲਬ ਕਹਿਣ ਦਾ ਦੋ ਲੱਖ ਰੁਪਈਆ ਮਹੀਨੇ ਦਾ ਬਿੱਲ ਬਣਾ ਕੇ ਮੈਨੂੰ ਦੋ ਕਰੋੜ, ਉਹ ਵੀ ਸਵਾ ਬਾਰਾਂ ਵਜੇ ਸਵੇਰੇ ਕਾਗਜ਼ ਭਰਨ ਜਦੋਂ ਬੈਂਕ ਖੁੱਲਣਗੇ ਉਸ ਵੇਲੇ ਕਿੱਥੋਂ ਇਹ ਪੈਸੇ ਲੈਣਗੇ, ਕਿੱਥੋਂ ਇਹ ਜਮ੍ਹਾਂ ਕਰਾਉਣਗੇ, ਤੇ ਕਾਗਜ਼ ਜਿਹੜੇ ਉਹ ਇਹਨਾਂ ਦੇ ਰੱਦ ਕਰ ਦਾਂਗੇ। ਇੰਨੇ ਡਰੇ ਹੋਏ ਨੇ, ਇੰਨੇ ਘਬਰਾਏ ਹੋਏ ਨੇ। ਇਹ ਜੀ ਮੈਂ ਸਮਝਦਾ ਇਹ ਦੋਨੋਂ ਕਾਂਗਰਸ ਪਾਰਟੀ ਤੇ ਇਹ ਆਮ ਆਦਮੀ ਪਾਰਟੀ ਵਾਲੇ ਯਾਰ ਲੜਾਈ ਲੜਨੀ ਆ ਹਿੱਕ ਠੋਕ ਕੇ ਲੜੋ, ਮੂਹਰੇ ਆ ਕੇ ਲੜੋ। ਇਸ ਕਰਕੇ ਤੁਸੀਂ ਵੀ ਤਾਂ ਰੋਜ਼ ਉਦਣ ਦੇ ਅੱਜ ਕੇਜਰੀਵਾਲ ਨੂੰ ਬੇਲ ਮਿਲ ਗਈ, ਬਾਹਰ ਆ ਗਿਆ, ਅੰਦਰ ਚਲਿਆ ਗਿਆ, ਇਹ ਦਿਨ ਤਾਂ ਤੁਸੀਂ ਤੁਸੀਂ ਕਿਹੋ ਜਿਹੀ ਗੰਦੀ ਰਾਜਨੀਤੀ ਕਰਨ ਲੱਗ ਗਏ ਯਾਰ ਵੀ ਇਸ ਤਰੀਕੇ ਨਾਲ ਤੁਸੀਂ ਕਰੋਗੇ। ਜਿਹੜਾ ਲੋਕਾਂ ਦੇ ਵਿੱਚ ਵੱਸਦਾ ਲੋਕ ਉਹ ਫਤਵਾ ਏ ਜਿਹੜਾ ਉਹ ਆਪਣੇ ਆਪ ਇੱਕ ਤਰੀਕ ਨੂੰ ਦੇਣਗੇ। ਪਰ ਅੱਜ ਮੈਂ ਮੰਜਾ ਆਪਣਾ ਜਿਹੜਾ ਏ ਉਹ ਚੱਕ ਕੇ BJP ਦੇ ਦਫ਼ਤਰ 'ਚ ਲੈ ਕੇ ਜਾਊਂਗਾ ਜਾਂ ਕਿਤੇ ਗੱਡੀ ਦੇ ਵਿੱਚ ਸੌਂਗਾ। ਅੱਜ ਇਹ ਹਾਲਾਤ ਨੇ ਆਮ ਆਦਮੀ ਪਾਰਟੀ ਦੇ। ਇਹਦੇ ਪਿੱਛੇ ਕੀ ਉਹ ਆ, ਕੀ ਮਨਸੂਬੇ ਆ, ਉਹ ਮੈਂ ਹਜੇ ਇਸ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ ਕਿਉਂਕਿ।